ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ ਤੁਸੀਂ ਦੇਖ ਰਹੇ ਹੋ Rutba TV. ਅੱਜ ਤੁਹਾਨੂੰ ਦੱਸਾਂਗੇ ਬਿਲਕੁਲ ਪੇਂਡੂ ਸਟਾਈਲ ਸਰ੍ਹੋਂ ਦਾ ਸਾਗ ਬਣਾਉਣਾ। ਗੁਰਦਾਸ ਮਾਨ ਸਾਹਿਬ ਨੇ ਬੜਾ ਵਧੀਆ ਆਖਿਆ, ਕਹਿੰਦਾ ਸਰ੍ਹੋਂ ਦੇ ਸਾਗ ਵਿੱਚ ਮੈਂ ਘਿਓ ਹੀ ਘਿਓ ਪਾਈ ਜਾਵਾਂ, ਮੱਕੀ ਦੀਆਂ ਰੋਟੀਆਂ ਨੂੰ ਬਿਨਾਂ ਗਿਣੇ ਖਾਈ ਜਾਵਾਂ, ਖੂਹ ਤੇ ਬਹਿ ਕੇ ਗੰਨੇ ਚੂਪਾਂ, ਘਰ ਦਾ ਕਮਾਦ ਹੋਵੇ, ਆਪਣਾ ਪੰਜਾਬ ਹੋਵੇ, ਪਹਿਲੇ ਤੋੜ ਵਾਲੀ ਵਿੱਚੋਂ ਦੂਜਾ ਪੈਗ ਲਾਇਆ ਹੋਵੇ, ਗੰਦਲਾਂ ਦਾ ਸਾਗ ਵੱਡੀ ਬੇਬੇ ਨੇ ਬਣਾਇਆ ਹੋਵੇ, ਕੁੰਡੇ ਵਿੱਚ ਰਗੜੇ ਮਸਾਲੇ ਦਾ ਸਵਾਦ ਹੋਵੇ, ਆਪਣਾ ਪੰਜਾਬ ਹੋਵੇ। ਬਿਲਕੁਲ ਦੇਸੀ ਸਟਾਈਲ, ਜਿਹੜਾ ਪੇਂਡੂ ਸਟਾਈਲ ਸਰ੍ਹੋਂ ਦਾ ਸਾਗ ਤੁਹਾਨੂੰ ਬਣਾਉਣਾ ਦੱਸਣਾ, ਉਸ ਬਾਰੇ ਗੱਲਬਾਤ ਕਰਾਂਗੇ ਆਪਾਂ ਤੇ ਇੱਕ ਇੱਕ ਸਟੈਪ ਧਿਆਨ ਨਾਲ ਦੇਖਣਾ। ਤੇ ਸਾਗ ਜੇ ਤੁਹਾਨੂੰ ਇਹ ਨਾ ਨਾ ਖਾਣ ਵਾਲਾ ਪੁੱਛੇ ਕਿ ਤੁਸੀਂ ਬਣਾਇਆ ਕਿਵੇਂ ਹੈ ਤੇ ਤੁਹਾਡਾ ਤਰੀਕਾ ਕੀ ਹੈ ਬਣਾਉਣ ਦਾ, ਭੁੱਲ ਜਾਓਗੇ ਅੱਜ ਤੱਕ ਜਿਹੋ ਜਿਹਾ ਵੀ ਬਣਾ ਕੇ ਖਾਧਾ ਹੋਊਗਾ। ਤੇ ਮੇਰਾ ਦਿਲ ਕੀਤਾ ਕਿ ਮੈਂ ਜੇ ਸਰ੍ਹੋਂ ਦੇ ਸਾਗ ਦੀ ਗੱਲ ਕਰਨੀ ਹੈ ਤਾਂ ਕਿਉਂ ਨਾ ਤੁਹਾਨੂੰ ਉਹ ਚੀਜ਼ਾਂ ਦਿਖਾਵਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਕਰੀ ਕੈਮਰਾ ਫਰੇਮ ਕਰੋ ਚਾਰ ਚਫੇਰੇ ਉੱਥੋਂ ਤੱਕ। ਦੇਖੋ, ਇਹ ਖੇਤ ਹੈ ਜੀ, ਇਹ ਖੇਤ ਹੈ ਸਾਰੇ, ਜਿੱਥੋਂ ਤੱਕ ਵੀ ਕੈਮਰਾ ਮਾਰਾਂਗੇ ਇਹ ਖੇਤ ਹੈ ਲੰਮੇ। ਇਹ ਮੈਂ ਤੁਹਾਨੂੰ ਇਸ ਕਰਕੇ ਦਿਖਾ ਰਿਹਾ ਕਿ ਜਦੋਂ ਤੁਸੀਂ ਸਰ੍ਹੋਂ ਦਾ ਸਾਗ ਬਣਾਉਣਾ ਹੈ ਨਾ, ਇਹ ਕਿਸੇ ਕੱਚੇ ਰਸਤੇ ਦੇ ਨੇੜੇ ਨਾ ਹੋਵੇ ਤਾਂ ਜ਼ਿਆਦਾ ਵਧੀਆ ਗੱਲ ਹੈ, ਕਿਉਂਕਿ ਕੱਚੇ ਰਸਤੇ ਦੇ ਵਿੱਚ ਜਿਹੜਾ ਹੁੰਦਾ ਉੱਥੇ ਡਸਟ ਦੀ ਪ੍ਰੋਬਲਮ ਆ ਜਾਂਦੀ ਹੈ, ਡਸਟ ਪੈਂਦੀ ਰਹਿੰਦੀ ਹੈ, ਸਾਗ ਜਿਹੜਾ ਉਹ ਵੱਧਦਾ ਰਹਿੰਦਾ। ਦੇਖੋ ਜਿਵੇਂ ਗੰਦਲਾਂ ਇੱਧਰਲੇ ਪਾਸੇ ਮੈਂ ਦੇਖਾਂ, ਦੂਸਰੇ ਪਾਸੇ ਜਿਹੜੀ ਤੁਹਾਨੂੰ ਦਿਖਾਵਾਂ ਤਾਂ ਉੱਧਰ ਸਰ੍ਹੋਂ ਛੋਟੀ ਹੈ, ਇਹ ਸਰ੍ਹੋਂ ਪੱਕ ਚੁੱਕੀ ਹੈ। ਤੇ ਇਸ ਕਰਕੇ ਕੋਸ਼ਿਸ਼ ਕਰੋ ਕਿ ਜਿੱਥੇ ਵੱਡੇ ਲੰਮੇ ਖੇਤ ਹੋਣ ਤੇ ਕੱਚੇ ਰਸਤੇ ਤੋਂ ਹਟ ਕੇ ਹੋਣ, ਨਹੀਂ ਤਾਂ ਜਿਵੇਂ ਜਿਵੇਂ ਸਰ੍ਹੋਂ ਵੱਧਦੀ ਜਾਂਦੀ ਹੈ ਤਾਂ ਉਵੇਂ ਉਵੇਂ ਜਿਹੜੀ ਡਸਟ ਹੈ ਉਹ ਵਿੱਚ ਮਰਜ ਹੁੰਦੀ ਜਾਂਦੀ ਹੈ। ਇਹ ਸਾਡੇ ਹੋਮਿਓਪੈਥਿਕ ਡਾਕਟਰ ਨੇ ਕਈ ਸਾਰੀਆਂ ਗੱਲਾਂ ਦੱਸੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਸੋ ਆਓ, ਇਹ ਤਾਂ ਤੁਹਾਨੂੰ ਦਰਸ਼ਨ ਕਰਾਉਣੇ ਸੀ ਸਰ੍ਹੋਂ ਦੇ ਪੀਲੇ ਪੀਲੇ ਫੁੱਲਾਂ ਦੇ, ਕਿਉਂਕਿ ਆਪਾਂ ਗੱਲ ਸਰ੍ਹੋਂ ਦੇ ਸਾਗ ਦੀ ਕਰਨੀ ਹੈ। ਤੇ ਆਓ ਫਿਰ ਹੁਣ ਆਪਾਂ ਸਟਾਰਟ ਕਰਦੇ ਹਾਂ ਕਿ ਸਰ੍ਹੋਂ ਦਾ ਸਾਗ ਤੁਸੀਂ ਬਣਾਉਣਾ ਕਿਵੇਂ ਹੈ, ਜਿਹੜਾ ਖਾਣ ਵਾਲਾ ਉਂਗਲਾਂ ਚੱਟਦਾ ਰਹਿ ਜੇ, ਕੌਲੀ ਜਿਹੜੀ ਉਂਗਲਾਂ ਨਾਲ ਚੱਟ ਕੇ ਤੁਹਾਡੇ ਮੂਹਰੇ ਰੱਖ ਦੇ। ਸੋ ਦੋਸਤੋ, ਹੁਣ ਤੁਹਾਨੂੰ ਦੱਸਾਂਗੇ ਬਿਲਕੁਲ ਦੇਸੀ ਪੇਂਡੂ ਸਟਾਈਲ ਸਰ੍ਹੋਂ ਦਾ ਸਾਗ ਬਣਾਉਣ ਦੀ ਵਿਧੀ। ਸਭ ਤੋਂ ਪਹਿਲਾਂ ਜਿਹੜਾ ਸਾਗ ਹੈ ਕੱਟਣ ਵਾਲਾ, ਜਿਹੜਾ ਸਾਬਤ ਸਾਗ ਹੈ ਗੰਦਲਾਂ ਵਾਲਾ, ਗੰਦਲਾਂ ਵਾਲਾ ਸਾਗ ਹੋਣਾ ਚਾਹੀਦਾ। ਤੇ ਇਹਦੇ ਵਿੱਚ ਤਿੰਨ ਤਰ੍ਹਾਂ ਦਾ ਸਾਗ ਹੁੰਦਾ, ਇੱਕ ਰੇਲੀ ਸਰ੍ਹੋਂ ਹੁੰਦੀ ਹੈ, ਇੱਕ ਗੋਭੀ ਸਰ੍ਹੋਂ ਹੁੰਦੀ ਹੈ, ਇੱਕ ਕੇਲਾ ਸਰ੍ਹੋਂ ਹੁੰਦੀ ਹੈ। ਜ਼ਿਆਦਾਤਰ ਜਿਹੜਾ ਉਹ ਰੇਲੀ ਜਾਂ ਗੋਭੀ ਸਰ੍ਹੋਂ, ਇਹਦਾ ਸਾਗ ਅਸੀਂ ਘਰਾਂ ਦੇ ਵਿੱਚ ਬਣਾਉਣੇ ਆ। ਤੇ ਜੇ ਕੇਲਾ ਸਰ੍ਹੋਂ ਦਾ ਸਾਗ ਤੁਸੀਂ ਬਣਾਓਗੇ ਤੇ ਕੇਲਾ ਸਰ੍ਹੋਂ ਦਾ ਸਾਗ ਜਿਹੜਾ ਉਹ ਹੋਰ ਵੀ ਬਹੁਤ ਜ਼ਿਆਦਾ ਟੇਸਟੀ ਬਣਦਾ ਇਹਨਾਂ ਦੋਨਾਂ ਨਾਲੋਂ ਹਟ ਕੇ। ਉਹ ਤੁਸੀਂ ਆਪਣੀ ਮਰਜ਼ੀ ਦਾ ਬਣਾਉਣਾ। ਹੁਣ ਇਹਦੇ ਵਿੱਚ ਵਿਧੀ ਕੀ ਤੁਸੀਂ ਲੈਣੀ ਹੈ, ਬਿਲਕੁਲ ਜਿਹੜਾ ਪੇਂਡੂ ਸਟਾਈਲ ਸਾਗ ਹੈ ਤੇ ਜਿਹੜਾ ਇੰਨਾ ਸਵਾਦ ਕਿ ਮੂੰਹੋਂ ਨਾ ਲਵੇ ਖਾਣ ਵਾਲੇ ਦੇ, ਢਿੱਡ ਭਰ ਜੇ ਨੀਤ ਨਾ ਭਰੇ। ਸਭ ਤੋਂ ਪਹਿਲਾਂ ਤੁਸੀਂ ਸਾਗ ਦੀ ਕੁਆਂਟੀਟੀ ਮੈਂ ਤੁਹਾਨੂੰ ਦੱਸਾਂ ਕਿ ਕਿੰਨਾ ਤੁਸੀਂ ਸਾਗ ਲੈਣਾ ਕੱਟਣ ਵਾਲਾ, ਕਿੰਨਾ ਤੋੜਨਾ ਗੰਦਲਾਂ ਵਾਲਾ ਸਾਗ।
ਉਹਦਾ ਵਜ਼ਨ ਲਗਭਗ ਡੇਢ ਕਿਲੋ ਮੰਨ ਲਓ ਤੁਸੀਂ ਕਿ ਡੇਢ ਕਿਲੋ ਤੋਲ ਦੇ ਮੁਤਾਬਕ ਜਿਹੜਾ ਉਹ ਸਾਗ ਹੋਣਾ ਚਾਹੀਦਾ ਕੱਟਣ ਵਾਲਾ। ਉਸ ਤੋਂ ਬਾਅਦ ਇੱਕ ਗੁੱਟੀ ਪਾਲਕ ਦੀ ਹੋਣੀ ਚਾਹੀਦੀ ਹੈ ਡੇਢ ਕਿਲੋ ਸਾਗ ਦੇ ਨਾਲ, ਇੱਕ ਗੁੱਟੀ ਮੇਥਿਆਂ ਦੀ ਹੋਣੀ ਚਾਹੀਦੀ ਹੈ, ਇੱਕ ਗੁੱਟੀ ਜਿਹੜੀ ਹਲਕੀ ਜਿਹੀ ਜਿਹੜੀ ਆ ਉਹ ਮੀਡੀਅਮ ਜਿਹੀ ਹੁੰਦੀ ਹੈ ਉਹ ਬਾਥੂ ਦੀ ਹੋਣੀ ਚਾਹੀਦੀ ਹੈ, ਇਸ ਤਰ੍ਹਾਂ ਹੱਥ 'ਚ ਆਉਣ ਵਾਲੀ। ਤਿੰਨ ਚੀਜ਼ਾਂ। ਉਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਹੋਰ ਕੀ ਪੈਣਾ? ਹੋਰ ਇਹਦੇ ਵਿੱਚ ਤੁਸੀਂ, ਅਸੀਂ ਜ਼ਿਆਦਾਤਰ ਸਾਗ ਬਣਾਉਣੇ ਆ ਜਾਂ ਸਬਜ਼ੀ ਬਣਾਉਣੇ ਹਰੀਆਂ ਮਿਰਚਾਂ ਨਾਲ ਬਣਾਉਣੇ ਆ, ਲਾਲ ਮਿਰਚ ਦੀ ਵਰਤੋਂ ਘੱਟ ਕਰਦੇ ਆ, ਟੇਸਟੀ ਬਹੁਤ ਬਣਦਾ। ਹਰੀਆਂ ਮਿਰਚਾਂ ਜੇ ਤੁਸੀਂ ਪਾਉਣੀਆਂ ਤਾਂ ਕੁੜੱਤਣ ਦੇ ਹਿਸਾਬ ਨਾਲ, ਕੁਛ ਬਿਲਕੁਲ ਘੱਟ ਕੌੜੀਆਂ ਹੁੰਦੀਆਂ, ਕੁਛ ਬਿਲਕੁਲ ਬਹੁਤ ਕੌੜੀਆਂ ਹੁੰਦੀਆਂ। ਉਹਦੇ ਮੁਤਾਬਕ ਤੁਸੀਂ ਜਿਹੜਾ ਜੇ ਜ਼ਿਆਦਾ ਕੌੜੀਆਂ ਤਾਂ ਚਾਰ ਤੋਂ ਪੰਜ ਜਾਂ ਛੇ ਮਿਰਚਾਂ, ਅਤੇ ਜੇ ਤੁਹਾਨੂੰ ਲੱਗਦਾ ਕੁੜੱਤਣ ਘੱਟ ਹੈ ਤਾਂ ਸੱਤ ਅੱਠ ਮਿਰਚਾਂ ਵੀ ਪਾ ਸਕਦੇ ਹੋ, ਲੰਬੀਆਂ ਮਿਰਚਾਂ ਇੰਨੀਆਂ ਇੰਨੀਆਂ। ਉਸ ਤੋਂ ਬਾਅਦ ਇੱਕ ਸਾਡੇ ਹੋਮਿਓਪੈਥਿਕ ਡਾਕਟਰ ਦੀ ਸਲਾਹ ਮੁਤਾਬਕ ਜਿਹਦੇ ਨਾਲ ਸਾਗ ਤੁਸੀਂ ਖਾਓਗੇ ਤਾਂ ਤੁਹਾਨੂੰ ਤੇਜ਼ਾਬ ਨਹੀਂ ਬਣੂਗਾ, ਐਸਿਡ ਨਹੀਂ ਬਣੂਗਾ। ਉਹ ਸਾਡੇ ਇੱਕ ਡਾਕਟਰ ਮਿੱਤਰ ਦੀ ਸਲਾਹ ਹੈ ਕਿ ਸਾਗ ਦੇ ਵਿੱਚ ਵੀ ਹਲਦੀ ਜਿਹੜੀ ਹੈ, ਜੇ ਹਲਦੀ ਤੁਹਾਡੀ ਆਪਣੀ ਘਰ ਦੀ ਹੋਵੇ, ਆਪ ਪੀਸੀ ਹੋਈ ਪਿਸਾਈ ਹੋਈ ਤਾਂ ਜ਼ਿਆਦਾ ਵਧੀਆ। ਹਲਦੀ ਜਿਹੜੀ ਆ ਉਹ ਟੀਸਪੂਨ ਹੀ ਲੈਣੀ ਆ ਸਾਰੇ, ਜਿਹੜੀ ਚੀਜ਼ ਵੀ ਦੱਸੂਗਾ ਨਾ ਟੀਸਪੂਨ ਹੈ, ਜਿਹੜਾ ਛੋਟਾ ਚਮਚਾ ਹੁੰਦਾ ਜਿਹੜਾ ਆਮ ਘਰੇ ਵਰਤਣ ਵਾਲਾ। ਇਹ ਅੱਧਾ ਜਾਂ ਇੱਕ ਚਮਚਾ ਹਲਦੀ ਦਾ ਤੁਸੀਂ ਪਾ ਸਕਦੇ ਹੋ। ਜਦੋਂ ਸਾਗ ਨੂੰ ਕੱਟ ਲਿਆ, ਜਿਹੜੀ ਵਿਧੀ ਤੁਹਾਨੂੰ ਦਿਖਾਉਣੀ ਹੈ ਅੱਗੇ, ਜਦੋਂ ਤੁਸੀਂ ਉਹਨੂੰ ਰਿੰਨ੍ਹਣਾ ਸ਼ੁਰੂ ਕਰਨਾ, ਉਹਦੇ ਵਿੱਚ ਅੱਧਾ ਜਾਂ ਇੱਕ ਚਮਚਾ ਹਲਦੀ ਦਾ, ਲਸਣ ਸਾਬਤ ਹੀ ਤੁਸੀਂ ਇੱਕ ਗੰਢੀ ਜਿਹੜੀ ਲਸਣ ਦੀ ਹੈ, ਛੋਟੀ ਵੱਡੀ ਆਪਣੇ ਸਵਾਦ ਅਨੁਸਾਰ, ਲਸਣ ਦੀ ਗੰਢੀ ਛਿੱਲ ਕੇ ਜਿਹੜੀਆਂ ਕਲੀਆਂ ਜਿੰਨੀਆਂ ਨਿਕਲਣਗੀਆਂ ਉਹ ਸਾਬਤ ਹੀ ਤੁਸੀਂ ਜਦੋਂ ਸਾਗ ਧਰਨਾ ਸ਼ੁਰੂ ਕਰਨਾ ਤਾਂ ਉਹਦੇ ਵਿੱਚ ਹੀ ਪਾ ਦੇਣੀ, ਉਹ ਨਾਲ ਨਾਲ ਉਹ ਰਿੱਝਦੀਆਂ ਰਹਿਣਗੀਆਂ। ਜਦੋਂ ਸਾਗ ਘੋਟਿਆ ਜਾਣਾ ਤਾਂ ਉਹ ਨਾਲ ਘੋਟੀਆਂ ਜਾਣਗੀਆਂ। ਹਲਕਾ ਜਿਹਾ ਲੂਣ ਪਾ ਲੈਣਾ, ਉਹਦੇ ਨਾਲ ਜਿਹੜਾ ਸਾਗ ਜਿਹੜਾ ਉਹ ਗਲਦਾ ਛੇ, ਮਤਲਬ ਕਿ ਕਹਿਣ ਤੋਂ ਭਾਵ ਰਿੱਝਦਾ ਛੇਤੀ ਹੈ। ਸਮਾਂ ਕਿੰਨਾ ਹੈ ਉਹ ਤੁਹਾਨੂੰ ਨਾਲ ਨਾਲ ਦੱਸਾਂਗੇ ਕਿ ਕਿੰਨਾ ਸਮਾਂ ਇਹਨੂੰ ਰਿੰਨ੍ਹਣਾ ਪੈਣਾ ਸਾਗ ਨੂੰ, ਨਾਲ ਨਾਲ ਦਿਖਾਵਾਂਗੇ ਤੁਹਾਨੂੰ ਅਗਲੇ ਅੱਗੇ ਵੀਡੀਓ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਤੁਸੀਂ ਇਹਨੂੰ ਤੜਕਾ ਲਾਉਣਾ, ਤੜਕਾ ਲਾਉਣ ਵਾਸਤੇ ਤਕਰੀਬਨ ਤਕਰੀਬਨ ਚਾਰ ਤੋਂ ਪੰਜ ਗੰਢੇ, ਯਾਨੀ ਕਿ ਪਿਆਜ਼ ਮੀਡੀਅਮ ਸਾਈਜ਼ ਦੇ ਚਾਰ ਤੋਂ ਪੰਜ ਪਿਆਜ਼ ਘੱਟੋ ਘੱਟ, ਘੱਟੋ ਘੱਟ ਤਿੰਨ ਮੀਡੀਅਮ ਸਾਈਜ਼ ਦੇ ਟਮਾਟਰ ਤੇ ਪੰਜਾਹ ਸੱਠ ਗ੍ਰਾਮ ਜਿਹੜਾ ਅਦਰਕ, ਨਾਰਮਲ ਬਿਲਕੁਲ ਸਿੰਪਲ ਚੀਜ਼ਾਂ। ਉਸ ਤੋਂ ਅਗਾਂਹ ਸਵਾਦ ਅਨੁਸਾਰ ਕੁਛ ਮਰਜ਼ੀ ਪਾ ਸਕਦੇ ਹੋ। ਇਹਨਾਂ ਨੂੰ ਤੁਸੀਂ ਬਰੀਕ ਕੱਟ ਲੈਣਾ, ਬਰੀਕ ਕੱਟ ਲਿਆ। ਉਸ ਤੋਂ ਬਾਅਦ ਇਹਦੀ ਵਿਧੀ ਦੱਸਾਂਗੇ ਕਿ ਇਹਨੂੰ ਕਿਸ ਤਰ੍ਹਾਂ ਤੁਸੀਂ ਬਣਾਉਂਦੇ ਜਾਣਾ। ਤੇ ਆਓ ਹੁਣ ਆਪਾਂ ਸਟਾਰਟ ਕਰਦੇ ਹਾਂ ਤੁਹਾਨੂੰ ਦੱਸਣਾ ਕਿ ਸਾਗ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਤੁਸੀਂ ਕਿਵੇਂ ਬਣਾਉਣਾ। ਕਿਤੋਂ ਵੀ ਵੀਡੀਓ ਸਕਿਪ ਨਹੀਂ ਕਰਨੀ, ਨਾਲ ਨਾਲ ਦੇਖਦੇ ਜਾਓ ਤੇ ਬਣਾਉਣ ਤੋਂ ਬਾਅਦ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਪੇਂਡੂ ਸਟਾਈਲ ਸਾਗ ਜਿਹੜਾ, ਜਦੋਂ ਕਿਸੇ ਆਪਣੇ ਦੋਸਤ ਮਿੱਤਰ ਨੂੰ, ਕਿਸੇ ਰਿਸ਼ਤੇਦਾਰ ਨੂੰ, ਕਿਸੇ ਵੀ ਆਪਣੇ ਖਾਸ ਮਹਿਮਾਨ ਨੂੰ ਇਹ ਸਾਗ ਖਵਾਓਗੇ ਨਾ, ਜਿਹੜੀ ਵਿਧੀ ਤੁਹਾਨੂੰ ਦੱਸਣ ਜਾ ਰਹੇ ਹਾਂ ਬਿਲਕੁਲ ਪ੍ਰੈਕਟੀਕਲੀ, ਤਾਂ ਫਿਰ ਉਂਗਲਾਂ ਚੱਟਦਾ ਰਹਿ ਜੂ ਬੰਦਾ। ਉਂਗਲ ਨਾਲ ਸਾਡੇ ਆਮ ਨਹੀਂ ਹੁੰਦਾ ਪੇਂਡੂ ਕੰਮ ਕਿ ਕੌਲੀ ਸਾਫ਼ ਕਰਦੇ ਨੇ ਉਂਗਲ ਨਾਲ, ਉਹ ਵੀ ਨਹੀਂ ਛੱਡਣਾ, ਆਮ ਚਮਚੇ ਨਾਲ ਖਾ ਲੈਂਦੇ ਨਾ ਅਸੀਂ। ਇੰਨਾ ਸਵਾਦ ਸਾਗ ਬਣੂਗਾ ਕਿ ਉਂਗਲ ਦੇ ਨਾਲ ਜਿਹੜਾ ਬੰਦੇ ਨੇ ਕੌਲੀ ਵੀ ਬਿਲਕੁਲ ਮਾਂਜਿਆਂ ਵਰਗੀ ਕਰ ਦੇਣੀ ਹੈ। ਤੇ ਆਓ ਫਿਰ ਤੁਹਾਨੂੰ ਦਿਖਾਈਏ ਵਿਧੀ ਸਾਗ ਦੀ, ਸ਼ੁਰੂ ਤੋਂ ਲੈ ਕੇ ਅਖੀਰ ਅਖੀਰ ਤੱਕ ਦੇਖਿਓ ਵੀਡੀਓ, ਸਾਗ ਨੂੰ ਬਣਾਉਣਾ ਕਿਵੇਂ।
ਇਹ ਸਭ ਤੋਂ ਪਹਿਲਾ ਸਟੈਪ ਹੈ ਜੀ ਸਾਗ ਨੂੰ, ਸਰ੍ਹੋਂ ਦੇ ਸਾਗ ਨੂੰ ਬਣਾਉਣ ਦਾ, ਕਿ ਤੋੜ ਕੇ ਲਿਆਂਦਾ। ਉਸ ਤੋਂ ਬਾਅਦ ਇਹਨੂੰ ਖੁੱਲ੍ਹੇ ਪਾਣੀ ਦੇ ਵਿੱਚ ਜਿਹੜਾ, ਜਿਵੇਂ ਆਹ ਤੁਹਾਨੂੰ ਦਿਖਾਵਾਂ ਕਿ ਪਾਲਕ, ਮੇਥੇ, ਬਾਥੂ, ਜੋ ਵੀ ਅਸੀਂ ਪਾਉਣਾ ਚਾਹੁੰਦੇ ਹਾਂ ਸਾਗ ਦੇ ਵਿੱਚ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਪਹਿਲਾਂ ਤਾਂ ਕੋਸ਼ਿਸ਼ ਕਰੋ ਕਿ ਖਰੀਦੀਆਂ ਜਾਂ ਤੋੜ ਕੇ ਫਰੈਸ਼ ਥਾਂ ਤੋਂ ਲਿਆਂਦੀਆਂ ਜਾਣ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿੱਥੇ ਜ਼ਿਆਦਾ ਮਿੱਟੀ ਘੱਟਾ ਨਾ ਉੱਡਦਾ ਹੋਵੇ। ਬਹੁਤ ਸਾਰੇ ਖੇਤ ਜਿਹੜੇ ਹੁੰਦੇ ਆ ਉਹ ਉਹੋ ਜਿਹੇ ਰਸਤਿਆਂ ਦੇ ਨੇੜੇ ਹੁੰਦੇ ਜਿੱਥੇ ਬਹੁਤ ਮਿੱਟੀ ਘੱਟਾ ਘੱਟਾ ਸਾਰਾ ਦਿਨ ਪੈਂਦਾ ਰਹਿੰਦਾ। ਉਹ ਵੀ ਜਿਹੜਾ ਉਹਦੇ ਨਾਲ ਮਤਲਬ ਕਿ ਮੰਨ ਲਓ ਤੁਸੀਂ ਕਿ ਥੋੜ੍ਹਾ ਬਿਮਾਰੀਆਂ ਦਾ ਖਤਰਾ ਹੋ ਜਾਂਦਾ, ਮਿੱਟੀ ਘੱਟਾ ਜਿਹੜਾ ਉਹ ਮਰਜ ਹੁੰਦਾ ਰਹਿੰਦਾ ਇਹਦੇ ਵਿੱਚ। ਅਤੇ ਇਹ ਦੇਖੋ, ਇਹਨੂੰ ਧੋ ਲਿਆ, ਇਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ। ਇਹਨੂੰ ਵੀ ਕੱਢਣਾ ਪਾਣੀ ਚੋਂ ਹਲੇ ਖੁੱਲ੍ਹੇ ਪਾਣੀ ਦੇ ਨਾਲ, ਜਿਵੇਂ ਮੈਂ ਦਿਖਾ ਦਿਆਂ ਕਿ ਦੇਖੋ ਟੂਟੀ ਲੱਗੀ ਹੋਈ ਹੈ, ਖੁੱਲ੍ਹੇ ਪਾਣੀ ਦੇ ਨਾਲ ਇਹਨੂੰ ਧੋ ਲਿਆ, ਇਹਨੂੰ ਵੀ ਖੁੱਲ੍ਹੇ ਪਾਣੀ ਨਾਲ ਧੋ ਲਿਆ। ਇਸ ਤੋਂ ਬਾਅਦ ਇਹਨੂੰ ਕੱਟਣ ਦੀ ਵਿਧੀ ਕੀ ਹੈ? ਸਾਗ ਨੂੰ ਪਾਲਕ, ਬਾਥੂ, ਮੇਥੇ ਜੋ ਵੀ ਪਾਉਣਾ ਇਹਦੇ ਵਿੱਚ, ਜੋ ਹਰੀਆਂ ਚੀਜ਼ਾਂ ਪਾਉਣੀਆਂ, ਉਹਨਾਂ ਨੂੰ ਕੱਟਣ ਦੀ ਵਿਧੀ ਕੀ ਹੋਣੀ ਚਾਹੀਦੀ ਹੈ ਕਿ ਜਿਹਦੇ ਨਾਲ ਤੁਹਾਡੇ ਸਵਾ ਸਾਗ ਦਾ ਸਵਾਦ ਜਿਹੜਾ ਉਹ ਜਿਉਂ ਦਾ ਤਿਉਂ ਬਣਿਆ ਰਹੇ, ਜਿਹੜੇ ਤੱਤ ਹੈ ਉਹ ਜਿਉਂ ਦੇ ਤਿਉਂ ਬਣੇ ਰਹਿਣ, ਅਤੇ ਜਿਹੜੇ ਜਿਹੜੀਆਂ ਚੀਜ਼ਾਂ ਨੇ ਟੇਸਟ ਸਵਾਦ ਤੁਹਾਨੂੰ ਦੇਣਾ, ਉਹ ਜਿਹੜੀਆਂ ਚੀਜ਼ਾਂ ਉਹ ਜਿਉਂ ਦੀਆਂ ਤਿਉਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਦੇ ਵਿੱਚ ਪਾਲਕ, ਮੇਥੇ, ਬਾਥੂ, ਸਰ੍ਹੋਂ ਦਾ ਸਾਗ, ਇਹਨਾਂ ਸਾਰੀਆਂ ਦੀ ਚੀਜ਼ਾਂ ਦੇ ਵਿੱਚ ਉਹ ਗੁਣਵੱਤਾ ਅਤੇ ਉਹ ਸਵਾਦ ਟੇਸਟ ਬਣਿਆ ਰਹੇ। ਇਹਨੂੰ ਚੀਰਨਾ ਕਿਹੜੇ ਤਰੀਕੇ ਨਾਲ, ਕੱਟਣਾ ਕਿਹੜੇ ਤਰੀਕੇ ਨਾਲ, ਉਹ ਵਿਧੀ ਵੀ ਤੁਹਾਨੂੰ ਦਿਖਾਵਾਂਗੇ। ਸਾਗ ਨੂੰ ਚੀਰਨ ਦਾ ਜਿਹੜਾ ਸਹੀ ਤਰੀਕਾ ਹੈ ਉਹ ਆਹ ਹੋਣਾ ਚਾਹੀਦਾ ਕਿ ਤੁਸੀਂ ਮੰਨ ਲਓ ਬੇਸ਼ੱਕ ਪਹਿਲਾਂ ਤਾਂ ਅਸਲ ਜਿਹੜੀਆਂ ਸਾਡੀਆਂ ਵੱਡੀਆਂ ਘਰਾਂ ਦੀਆਂ ਜਿਹੜੀਆਂ ਲੇਡੀਜ਼ ਹੁੰਦੀਆਂ ਸੀ, ਸਾਡੀਆਂ ਮਾਵਾਂ ਹੋ ਗਈਆਂ, ਸਾਡੀਆਂ ਦਾਦੀਆਂ ਹੋ ਗਈਆਂ, ਚਾਚੀਆਂ ਤਾਈਆਂ ਹੋ ਗਈਆਂ, ਉਹ ਤਾਂ ਦਾਤ ਹੁੰਦਾ ਸੀ ਹੱਥ ਦੇ ਨਾਲ ਬਰੀਕ ਬਰੀਕ, ਔਖਾ ਬੜਾ ਲੱਗਦਾ ਸੀ ਕਿ ਵੀਰੇ ਹੱਥ ਵੀ ਕੱਟਿਆ ਜਾਂਦਾ ਸੀ, ਦਾਤ ਬਹੁਤ ਤਿੱਖਾ ਕੀਤਾ ਹੁੰਦਾ ਸੀ। ਪਰ ਇੱਥੇ ਮੈਂ ਕਹਿੰਦਾ ਕਿ ਜੇ ਬਦਲ ਵੀ ਗਿਆ ਸਮਾਂ, ਇਹ ਸਮੇਂ ਦੀ ਜਿਹੜੀ ਆ ਉਹ ਤੁਸੀਂ ਮੰਨ ਲਓ ਕਿ ਰਫਤਾਰ ਉਹ ਪਹਿਲਾਂ ਨਾਲੋਂ ਤੇਜ਼ ਹੋ ਗਈ ਹੈ, ਸ਼ਾਰਟਕਟ ਜਿਹੜਾ ਉਹ ਅਪਣਾਇਆ ਜਾਂਦਾ, ਅਤੇ ਇਹਦੇ ਵਿੱਚ ਬਹੁਤ ਥੋੜ੍ਹਾ ਥੋੜ੍ਹਾ ਜਿਹੜਾ ਨਾ, ਜਿਵੇਂ ਪੱਠੇ ਕੁਤਰਦੇ ਹਾਂ, ਇਹ ਰੁੱਗ ਬਹੁਤ ਥੋੜ੍ਹਾ ਥੋੜ੍ਹਾ ਲੱਗਣਾ ਚਾਹੀਦਾ। ਜ਼ਿਆਦਾ ਲਾਓਗੇ ਤਾਂ ਇਹਦੇ ਵਿੱਚੋਂ ਜਿਹੜਾ ਉਹ ਪਾਣੀ ਨਿਕਲ ਜਾਣਾ। ਜੇ ਪਾਣੀ ਇਹਦੇ ਵਿੱਚੋਂ ਨਿਕਲ ਜਾਂਦਾ ਤਾਂ ਇਹਦਾ ਟੇਸਟ ਨੂੰ ਇਹਦੇ ਨੂੰ ਫਰਕ ਪੈਂਦਾ। ਬੇਸ਼ੱਕ ਜਦੋਂ ਬਣਾਇਆ ਜਾਂਦਾ, ਜਦੋਂ ਇਹਨੂੰ ਰਿੰਨ੍ਹਿਆ ਜਾਂਦਾ ਅੱਗ 'ਤੇ, ਤਾਂ ਉਦੋਂ ਬੇਸ਼ੱਕ ਪਾਣੀ ਜਿਹੜਾ ਉਹ ਉੱਡਦਾ ਰਹਿੰਦਾ, ਪਰ ਉਹਦਾ ਟੇਸਟ ਜਿਹੜਾ ਉਹ ਵਿੱਚ ਰਹਿੰਦਾ। ਜੇ ਇਸ ਤਰ੍ਹਾਂ ਜੇ ਇਹਨੂੰ ਜ਼ਿਆਦਾ ਬਹੁਤ ਮਤਲਬ ਮੋਟਾ ਆਹ ਜਿਹੜਾ ਰੁੱਗ ਹੈ, ਜੇ ਬਹੁਤ ਮੋਟਾ ਲਾ ਕੇ ਇਹਨੂੰ ਕਰ ਦਿਆਂਗੇ ਨਾ, ਤਾਂ ਫਿਰ ਇਹਦੇ ਵਿੱਚੋਂ ਪਾਣੀ ਜਿਹੜਾ ਉਹ ਨਿਕਲ ਜਾਂਦਾ, ਫਿਰ ਟੇਸਟ ਨਹੀਂ ਰਹਿੰਦਾ ਉਹ। ਅੱਗ ਜਿਹੜੀ ਉਹ ਲੱਕੜਾਂ ਦੀ ਹੋਣੀ ਚਾਹੀਦੀ ਹੈ ਅਤੇ ਭਾਂਡਾ ਅਸਲ ਦੇ ਵਿੱਚ ਤਾਂ ਮਿੱਟੀ ਦੇ ਹੁੰਦੇ ਸੀ।
ਮਿੱਟੀ ਦੇ ਕੁੱਜਿਆਂ ਦੇ ਵਿੱਚ, ਤੌੜੀਆਂ ਦੇ ਵਿੱਚ, ਉਹਨੂੰ ਜਿਹੜਾ ਕਹਿੰਦੇ ਆ ਕਿ ਲਿਓ ਲਾਇਆ ਕਹਿੰਦੇ ਸੀ ਮਿੱਟੀ ਦਾ, ਗਿੱਲੀ ਮਿੱਟੀ ਦੇ ਨਾਲ ਜਿਹੜਾ ਉਹਨੂੰ ਲਿਪ ਦਿੱਤਾ ਜਾਂਦਾ ਸੀਗਾ, ਫਿਰ ਸੁਕਾਇਆ ਜਾਂਦਾ ਸੀ। ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਇਸ ਤਰ੍ਹਾਂ ਅੱਗ ਦੇ ਮਤਲਬ ਰੱਖ ਕੇ ਚੁੱਲ੍ਹੇ 'ਤੇ, ਅਤੇ ਫਿਰ ਜਿਹੜਾ ਮਿੱਟੀ ਦੇ ਤੌੜੀ ਦੇ ਵਿੱਚ ਸਾਗ ਰਿੰਨ੍ਹਿਆ ਜਾਂਦਾ ਸੀ। ਥੋੜ੍ਹਾ ਜਿਹਾ ਮਾਡਰਨ ਹੋ ਗਏ ਆ, ਪਰ ਕੁਛ ਲੋਕ ਜ਼ਿਆਦਾ ਮਾਡਰਨ ਹੋ ਗਏ। ਉਹ ਜ਼ਿਆਦਾ ਜ਼ਿਆਦਾ ਮਾਡਰਨ ਜਿਹੜੇ ਹੋਏ ਉਹਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਕਿ ਨਾ ਤਾਂ ਚੁੱਲ੍ਹੇ 'ਚ ਅੱਗ ਬਾਲੀ ਜਾਂਦੀ ਹੈ, ਇਹਦੀ ਥਾਂ 'ਤੇ ਗੈਸ ਬਾਲਿਆ ਜਾਂਦਾ, ਅਤੇ ਨਾ ਇਸ ਪਤੀਲੇ ਵਾਂਗੂ ਪਤੀਲਾ ਰੱਖਿਆ ਜਾਂਦਾ। ਪਿੱਤਲ ਦਾ ਹੋਵੇ ਤਾਂ ਹੋਰ ਜ਼ਿਆਦਾ ਵਧੀਆ, ਇਹ ਦੂਜੀ ਧਾਤ ਦਾ, ਜਿਹਨੂੰ ਸਾਡੇ ਪਿੰਡਾਂ ਵਾਲੀ ਭਾਸ਼ਾ ਦੇ ਵਿੱਚ ਜਹਾਜ਼ਾਂ ਦਾ ਲੋਹਾ ਕਹਿ ਦਿੰਦੇ ਆ। ਅਤੇ ਘੱਟੋ ਘੱਟ ਆਹ ਤਕਨੀਕ ਤਰੀਕਾ ਜ਼ਰੂਰ ਹੋਣਾ ਚਾਹੀਦਾ, ਲੱਕੜਾਂ ਦੀ ਅੱਗ ਹੋਵੇ ਅਤੇ ਪਤੀਲਾ ਹੋਵੇ, ਅਤੇ ਪਤੀਲੇ ਦੇ ਵਿੱਚ ਸਾਗ ਰਿੰਨ੍ਹਿਆ ਜਾਊਗਾ ਤਾਂ ਤੁਸੀਂ ਮੰਨ ਲਓ ਕਿ ਇੱਦਾਂ ਖੁੱਲ੍ਹਾ ਛੱਡ ਕੇ ਖੁੱਲ੍ਹਾ ਛੱਡ ਕੇ ਪਤੀਲੇ 'ਚ ਰਿੰਨ੍ਹਿਆ ਜਾਊਗਾ ਤਾਂ ਆਟੋਮੈਟਿਕਲੀ ਇਹਦਾ ਸਵਾਦ ਜਿਹੜਾ, ਟੇਸਟ ਜਿਹੜਾ ਉਹ ਬਣਦਾ ਜਾਣਾ ਅਤੇ ਇਹਦੀ ਗੁਣਵੱਤਾ ਜਿਹੜੀ ਆ ਉਹ ਕਾਇਮ ਰਹਿਣੀ ਹੈ, ਸਾਗ ਦੇ ਜਿਹੜੇ ਪੌਸ਼ਟਿਕ ਤੱਤ ਹੈ। ਅਤੇ ਆਮ ਕੁੱਕਰ 'ਚ ਬਣਾ ਦਿੱਤਾ ਜਾਂਦਾ। ਕੁੱਕਰ ਦੇ ਵਿੱਚ ਬਣਾਉਣ ਦੇ ਨਾਲ ਨਾ ਤਾਂ ਉਹ ਟੇਸਟ ਹੁੰਦਾ ਨਾ ਕੁਛ ਹੁੰਦਾ। ਅਤੇ ਕੁਛ ਵਿਧੀ ਇਸ ਤਰ੍ਹਾਂ ਦੀ ਅਪਣਾਈ ਜਾਂਦੀ ਹੈ ਕਿ ਕੁੱਕਰ ਦੇ ਵਿੱਚ ਵੀ ਜਿਹੜਾ ਜਾਂ ਤਾਂ ਪਹਿਲਾਂ ਹੀ ਗ੍ਰਾਈਂਡ ਕਰਕੇ ਪਾ ਦਿੱਤਾ ਜਾਂਦਾ ਅਤੇ ਜਾਂ ਸਾਗ ਬਣ ਜਾਣ ਤੋਂ ਬਾਅਦ ਗੈਸ 'ਤੇ ਆਹ ਅੱਗ ਦੀ ਥਾਂ 'ਤੇ ਜਿਹੜਾ ਉਹ ਗੈਸ ਬਾਲਿਆ ਜਾਂਦਾ, ਪਤੀਲੇ ਦੀ ਥਾਂ 'ਤੇ ਕੁੱਕਰ ਵਰਤਿਆ ਜਾਂਦਾ ਅਤੇ ਬੰਦ ਕਰਕੇ ਸੀਟੀਆਂ ਮਰਾਈਆਂ ਜਾਂਦੀਆਂ, ਅਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਜਾਂ ਉਸ ਤੋਂ ਬਾਅਦ ਦੇ ਵਿੱਚ ਮਿਕਸੀ ਦੇ ਵਿੱਚ ਪਾ ਕੇ, ਗ੍ਰਾਈਂਡਰ ਦੇ ਵਿੱਚ ਪਾ ਕੇ ਉਹਨੂੰ ਘੋਟ ਦਿੱਤਾ ਜਾਂਦਾ। ਉਹ ਤਰੀਕਾ ਜਿਹੜਾ ਉਹ ਬਿਲਕੁਲ ਵਧੀਆ ਨਹੀਂ ਹੈ। ਤੁਹਾਨੂੰ ਬਣ ਜਾਣ ਤੋਂ ਬਾਅਦ ਇਹ ਵੀ ਦੱਸਾਂਗੇ ਕਿ ਕਿੰਨਾ ਟਾਈਮ ਇਹਨੂੰ ਘੱਟੋ ਘੱਟ ਅੱਗ 'ਤੇ ਰਿੰਨ੍ਹਿਆ ਜਾਣਾ ਚਾਹੀਦਾ ਅਤੇ ਕਿੰਨਾ ਟਾਈਮ ਰਿੰਨ੍ਹਿਆ ਗਿਆ। ਉਸ ਤੋਂ ਬਾਅਦ ਤੁਹਾਨੂੰ ਅਗਲੀ ਵਿਧੀ ਵੀ ਦੱਸਾਂਗੇ ਕਿ ਇਹਨੂੰ ਘੋਟਣਾ ਕਿਹੜੇ ਤਰੀਕੇ ਨਾਲ ਅਤੇ ਉਸ ਤੋਂ ਬਾਅਦ ਇਹਨੂੰ ਸਵਾਦ ਬਣਾਉਣ ਵਾਸਤੇ ਹੋਰ ਕੀ ਕੁਛ ਕਰਨਾ। ਅੱਗ ਹਾਲੇ ਵੀ ਕੋਲੇ ਬਣ ਗਈ ਹੈ, ਲੱਕੜਾਂ ਦੀ ਅੱਗ ਮੱਠੀ ਮੱਠੀ ਫਿਰ ਵੀ ਚੱਲ ਰਹੀ ਹੈ। ਤਕਰੀਬਨ ਤਕਰੀਬਨ ਢਾਈ ਘੰਟਿਆਂ ਤੋਂ ਵੱਧ ਸਮਾਂ ਇਹਨੂੰ ਰਿੱਝੀ ਜਾਂਦਿਆਂ ਹੋ ਗਿਆ, ਜਿਹਨੂੰ ਅਸੀਂ ਰਿੰਨ੍ਹਣਾ ਕਹਿ ਦਿੰਦੇ ਹਾਂ। ਪਾਣੀ ਦੀ ਥੋੜ੍ਹੀ ਜਿਹੀ ਰਿਹਾਇਸ਼ ਬਾਕੀ, ਮੈਂ ਦਿਖਾਊਂਗਾ ਤੁਹਾਨੂੰ ਇੱਕ ਵਾਰ ਕੜਛੀ ਦੇ ਮਾਰ ਕੇ ਵੀ ਕਿੱਦਾਂ ਦਾ ਬਣ ਗਿਆ ਇਹ। ਇਹ ਦੇਖੋ, ਲਸਣ ਇਹਦੇ ਵਿੱਚ ਹੀ ਕੋਈ ਕਿਸੇ ਤਰੀਕੇ ਆਪਣਾ ਆਪਣਾ ਤਰੀਕਾ ਹੁੰਦਾ ਹੈ। ਅਸੀਂ ਜਦੋਂ ਬਣਾਉਣੇ ਆ ਤਾਂ ਅਸੀਂ ਇਹਦੇ ਵਿੱਚ ਲਸਣ ਜਿਹੜਾ ਉਹ ਸਬੂਤਾ, ਸਾਬਤਾ ਹੀ, ਸਬੂਤਾ ਮੈਂ ਮਾਝੇ ਦੀ ਭਾਸ਼ਾ ਬੋਲ ਗਿਆ ਸੀ, ਸਾਬਤਾ ਲਸਣ ਇਹ 'ਚ ਪਾ ਦਿੰਦੇ ਹਾਂ। ਜਦੋਂ ਇਹਨੂੰ ਘੋਟਾਂਗੇ ਤਾਂ ਘੋਟਣ ਦੇ ਨਾਲ ਆ ਦੇਖੋ ਜਿਵੇਂ ਆਲਣ ਕਹਿ ਦਿੰਦੇ ਆ ਇਹਨੂੰ ਬਹੁਤ ਥਾਵਾਂ 'ਤੇ, ਆਟੇ ਦਾ ਆਟਾ ਪਾ ਕੇ ਇਹਨੂੰ ਘੋਟ ਲਿਆ ਜਾਂਦਾ। ਇਹ ਸ਼ੁਰੂ ਤੋਂ ਹੀ ਇਹ ਮਤਲਬ ਟੇਸਟ ਜਿਹੜਾ ਬਣਾਉਣ ਵਾਸਤੇ ਨਾ ਕਣਕ ਦਾ ਆਟਾ ਇਹ। ਅਤੇ ਅੱਗ ਦੇਖੋ ਬਿਲਕੁਲ ਕੋਲੇ ਬਣ ਚੁੱਕੇ ਆ ਲੱਕੜਾਂ ਦੇ, ਤੇ ਥੋੜ੍ਹੀ ਬਹੁਤੀ ਪਾਣੀ ਦੀ ਰਿਹਾਇਸ਼ ਹੈ ਇਹਦੇ ਵਿੱਚ। ਉਹ ਜਿਹੜੀ ਰਿਹਾਇਸ਼ ਹੈ ਇਹ ਆਟੇ ਦੇ ਨਾਲ ਘੋਟਿਆ ਜਾਂਦਾ। ਇਹ ਸ਼ੁਰੂ ਤੋਂ ਲੈ ਕੇ ਮੈਂ ਬਚਪਨ ਤੋਂ ਦੇਖਦਾ ਰਿਹਾ ਕਿ ਇਹੀ ਤਰੀਕਾ ਇਹਨੂੰ, ਉਹ ਵੀ ਤੁਹਾਨੂੰ ਦਿਖਾਵਾਂਗੇ। ਉਸ ਤੋਂ ਬਾਅਦ ਦੇ ਵਿੱਚ ਇਹਨੂੰ ਤੜਕਾ ਕਿਹੜੇ ਤਰੀਕੇ ਲਾਉਣਾ ਤੇ ਇਹਨੂੰ ਲੰਮੇ ਸਮੇਂ ਤੱਕ ਤੁਸੀਂ ਜਿਹੜਾ ਖਾਣਾ ਤੇ ਦਿਨੋਂ ਦਿਨ ਟੇਸਟ ਤੇ ਸਵਾਦੀ ਕਿਵੇਂ ਹੁੰਦਾ ਜਾਊਗਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਇਹ ਲਓ ਜੀ, ਇਹ ਲੱਕੜ ਦੀ ਮੱਧਣੀ। ਆਮ ਜਿਹੜਾ ਹੁੰਦਾ ਨਾ, ਮੈਂ ਕਹਿੰਦਾ ਕਿ ਜਿਵੇਂ ਹੁਣ ਅੱਜ ਮਾਡਰਨ ਹੋ ਗਿਆ ਜ਼ਮਾਨਾ, ਤੇ ਮਾਡਰਨ ਜ਼ਮਾਨੇ ਦੇ ਵਿੱਚ ਇਹ ਕੀਤਾ ਜਾਂਦਾ ਹੈ ਕਿ ਮਿਕਸੀ ਦੇ ਵਿੱਚ ਜਿਹੜਾ ਨਾ, ਮਿਕਸੀ ਦੇ ਵਿੱਚ, ਗ੍ਰਾਈਂਡਰ ਦੇ ਵਿੱਚ ਉਹਨੂੰ ਘੋਟ ਲਿਆ ਜਾਂਦਾ। ਪਰ ਇੱਥੇ ਜਿਹੜਾ ਇਹਦਾ ਸਿਸਟਮ ਇਹ ਰਹਿਣਾ, ਆਟਾ ਪਾਇਆ ਜਾਣਾ ਥੋੜ੍ਹਾ ਥੋੜ੍ਹਾ ਕਰਕੇ, ਨਾਲ ਨਾਲ ਜਿਹੜੀ ਮੱਧਣੀ ਹੁੰਦੀ ਹੈ, ਮੈਂ ਕਹੂੰਗਾ ਕਿ ਮੱਧਣੀ ਵੀ ਦਿਖਾ ਦਿਓ ਇੱਕ ਵਾਰੀ ਬਾਹਰ ਕਿੱਦਾਂ ਦੀ ਹੁੰਦੀ ਹੈ, ਕਿਉਂਕਿ ਜਿਹੜੇ ਮਿਕਸ ਮਿਕਸੀ ਦੇ ਵਿੱਚ, ਗ੍ਰਾਈਂਡਰ ਦੇ ਵਿੱਚ ਘੋਟ ਲੈਂਦੇ ਨਾ, ਉਹਨਾਂ ਨੂੰ ਨਹੀਂ ਪਤਾ। ਆਹ ਲੱਕੜ ਦੀ ਮੱਧਣੀ, ਤੇ ਇਹਦੇ ਨਾਲ ਜਿਹੜਾ ਇਹਨੂੰ ਘੋਟਦੇ ਰਹਿਣਾ, ਤਕਰੀਬਨ ਤਕਰੀਬਨ ਮਲਾਈ ਵਰਗਾ ਕਰ ਲੈਣਾ ਘੋਟ ਕੇ ਬਿਲਕੁਲ। ਜਿੰਨਾ ਤੁਸੀਂ ਘੋਟਦੇ ਜਾਓਗੇ, ਪਹਿਲੀ ਗੱਲ ਤਾਂ ਜਿੰਨਾ ਰਿੰਨਣਾ ਇਹਨੂੰ ਅੱਗ ਦੇ ਉੱਪਰ ਦੋ ਘੰਟੇ ਤੋਂ ਵੱਧ, ਢਾਈ ਤਿੰਨ ਘੰਟੇ ਰਿੰਨਿਆ ਜਾਣਾ ਚਾਹੀਦਾ ਇਸ ਤਰ੍ਹਾਂ ਦੀ ਲੱਕੜਾਂ ਦੀ ਅੱਗ ਤੇ, ਤੇ ਉਹਦੇ ਨਾਲ ਇਹਦਾ ਟੇਸਟ ਬਹੁਤ ਬਣ ਜਾਂਦਾ ਚੁੱਲ੍ਹੇ ਤੇ ਜਦੋਂ ਬਣਾਇਆ ਜਾਂਦਾ। ਜੇ ਕਿਤੇ ਆਹ ਭਾਂਡਾ ਮਿੱਟੀ ਦਾ ਵਰਤਿਆ ਜਾਵੇ ਤਾਂ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ। ਸੋ ਇਹਨੂੰ ਘੋਟਿਆ ਜਾਣਾ ਪੰਦਰਾਂ ਵੀਹ ਮਿੰਟ, ਥੋੜ੍ਹਾ ਥੋੜ੍ਹਾ ਆਟਾ ਇਸ ਤਰ੍ਹਾਂ ਹੀ ਰੈਗੂਲਰ ਪਾ ਕੇ, ਤੇ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਹੋਰ ਸਵਾਦੀ ਕਿਵੇਂ ਬਣਾਇਆ ਜਾਣਾ ਉਹ ਅਗਲੇ ਸਟੈਪ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਕੀ ਕੀ ਚੀਜ਼ਾਂ ਪਾਈਆਂ ਜਾਣੀਆਂ, ਨਾਰਮਲ ਜਿਹੜਾ ਘਰ ਦੇ ਵਿੱਚ ਅਸੀਂ ਬਣਾਉਣਾ ਤੇ ਕਿਹੜੇ ਤਰੀਕੇ ਦੇ ਨਾਲ ਇਹਨੂੰ ਜਿਹੜਾ ਉਹ ਖਾਣ ਵਾਸਤੇ ਪੂਰਾ ਸਵਾਦਿਸ਼ਟ ਬਣਾਇਆ ਜਾਣਾ, ਉਹ ਅਗਲੇ ਸਟੈਪ ਦੇ ਵਿੱਚ ਤੁਹਾਨੂੰ ਨਾਲ ਹੀ ਦਿਖਾਉਣ ਲੱਗੇ ਹਾਂ ਜੀ। ਲਓ ਜੀ, ਇਹ ਪੂਰਾ ਮਲਾਈਦਾਰ, ਪੂਰਾ ਲੇਸਦਾਰ ਸਾਗ ਜਿਹੜਾ ਉਹ ਬਣ ਕੇ ਤਿਆਰ ਹੋ ਗਿਆ। ਢਾਈ ਤੋਂ ਤਿੰਨ ਘੰਟੇ ਇਹਨੂੰ ਲੱਕੜਾਂ ਦੀ ਅੱਗ ਜਿਹੜੀ ਚੁੱਲ੍ਹੇ ਤੇ ਇਹਨੂੰ ਲੱਕੜਾਂ ਦੀ ਅੱਗ ਨਾਲ ਰਿੰਨਿਆ ਗਿਆ। ਪੂਰਾ ਇਹ ਬਿਲਕੁਲ ਮਲਾਈ ਵਰਗਾ ਬਣ ਗਿਆ, ਪੂਰਾ ਲੇਸਦਾਰ। ਇਹ ਆਟੇ ਦਾ ਜਿਹੜਾ ਆਲਣ ਹੈ ਉਹ ਸਾਰੇ ਜਾਣਦੇ ਆ ਕਿ ਪਾਇਆ ਜਾਂਦਾ। ਇਹਨੂੰ ਆਪਣੇ ਆਪਣੇ ਸਵਾਦ ਅਨੁਸਾਰ ਤੁਸੀਂ ਬਣਾ ਸਕਦੇ ਹੋ। ਅਸੀਂ ਇਹਦੇ ਵਿੱਚ ਲਸਣ ਪਹਿਲਾਂ ਪਾ ਦਿੰਦੇ ਹਾਂ, ਉਸ ਤੋਂ ਬਾਅਦ ਘੋਟਣ ਵੇਲੇ ਲਸਣ ਵਿੱਚ ਘੋਟਿਆ ਜਾਂਦਾ। ਇਹਦੇ ਵਿੱਚ ਹੀ ਅਸੀਂ ਜਿਹੜਾ ਹਰੀਆਂ ਮਿਰਚਾਂ ਪਾ ਲੈਂਦੇ ਹਾਂ, ਹਰੀਆਂ ਮਿਰਚਾਂ ਦਾ ਟੇਸਟ ਵੱਖਰਾ ਹੁੰਦਾ। ਅਤੇ ਬਹੁਤ ਸਾਰੇ ਘਰ ਜਿਹੜੇ ਲੋਕ ਬਹੁਤ ਸਾਰੇ ਉਹ ਲਾਲ ਮਿਰਚਾਂ ਜਦੋਂ ਸਾਗ ਨੂੰ ਘੋਟਿਆ ਜਾਂਦਾ ਉਸ ਟਾਈਮ ਪਾ ਲੈਂਦੇ ਆ। ਸਵਾਦ ਅਨੁਸਾਰ ਕਈ ਵਾਰੀ ਜਿਹੜਾ ਉਹ ਵੀ ਹੋਰ ਵੀ ਮਸਾਲੇ ਆਪੋ ਆਪਣੇ ਲੋਕ ਪਾ ਲੈਂਦੇ, ਪਰ ਇਹ ਦੇਸੀ ਸਟਾਈਲ ਸਾਗ ਹੈ ਬਿਲਕੁਲ ਜਿਹੜਾ ਘਰੇ ਬਣਿਆ ਹੁੰਦਾ, ਜਿਹਨੂੰ ਕਹਿੰਦੇ ਕਿ ਮੂੰਹੋਂ ਨਹੀਂ ਲਹਿੰਦਾ। ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕੀਤੀ ਗਈ ਹੈ, ਜਿਹਦੇ ਨਾਲ ਜਿਵੇਂ ਕਹਿੰਦੇ ਕਿ ਸਾਗ ਜੇ ਦੋ ਤਿੰਨ ਦਿਨ ਖਾ ਲਈਏ ਨਾ, ਤਾਂ ਕਹਿੰਦੇ ਦੋ ਤਿੰਨ ਦਿਨ ਖਾਣ ਦੇ ਨਾਲ ਤੇ ਕਹਿੰਦੇ ਵੀ ਇੱਥੋਂ ਛਾਤੀ ਜਿਹੀ ਮੱਚਣ ਲੱਗ ਪੈਂਦੀ, ਮਤਲਬ ਕਿ ਐਸਿਡ ਹੋ ਜਾਂਦਾ, ਤੇਜ਼ਾਬ ਹੋ ਜਾਂਦਾ। ਉਹ ਤੇਜ਼ਾਬ ਨੂੰ ਖਤਮ ਕਰਨ ਵਾਸਤੇ ਸਾਡੇ ਇੱਕ ਡਾਕਟਰ ਮਿੱਤਰ ਦੀ ਸਲਾਹ ਦੇ ਨਾਲ ਅਸੀਂ ਹਲਦੀ ਪਾਉਣੀ ਸ਼ੁਰੂ ਕੀਤੀ ਇਹਦੇ ਵਿੱਚ। ਜਦੋਂ ਇਹਨੂੰ ਰਿੰਨਣ ਵਾਸਤੇ ਧਰਿਆ ਜਾਂਦਾ ਨਾ, ਉਦੋਂ ਹੀ ਹਲਦੀ ਪਾ ਦਿੱਤੀ ਜਾਂਦੀ ਚਮਚਾ ਇਹਦੇ ਵਿੱਚ, ਚਮਚਾ ਡੇਢ ਚਮਚਾ, ਤੇ ਉਹਦਾ ਟੇਸਟ ਵੀ ਥੋੜ੍ਹਾ ਜਿਹਾ ਵਧੀਆ ਆਉਂਦਾ। ਤੇ ਹਲਦੀ ਦੇ ਨਾਲ ਇੱਕ ਹੋਮਿਓਪੈਥਿਕ ਡਾਕਟਰ ਦੀ ਸਲਾਹ ਦੇ ਨਾਲ ਅਸੀਂ ਉਹ ਪਾਉਣੀ ਸ਼ੁਰੂ ਕੀਤੀ ਹੈ ਕਿ ਸਾਗ ਜਿੰਨਾ ਮਰਜ਼ੀ ਖਾ ਲਓ, ਉਹਦੇ ਨਾਲ ਤੁਹਾਨੂੰ ਤੇਜ਼ਾਬ ਨਹੀਂ ਬਣੂਗਾ, ਬਿਲਕੁਲ ਵੀ ਤੇਜ਼ਾਬ ਦੀ ਪ੍ਰੋਬਲਮ ਨਹੀਂ ਆਊਗੀ। ਤੇ ਲਓ ਜੀ, ਹੁਣ ਅਸੀਂ ਇਹਨੂੰ ਤੜਕਾ ਲਾਉਣਾ ਸ਼ੁਰੂ ਕਰਤਾ। ਅਸੀਂ ਸਰ੍ਹੋਂ ਦਾ ਤੇਲ ਵਰਤਦੇ ਹਾਂ, ਬਿਲਕੁਲ ਕੋਹਲੂ ਦਾ ਕੱਢਿਆ ਹੋਇਆ।
ਸਰ੍ਹੋਂ ਦਾ ਤੇਲ ਹੈ ਤੇ ਇਹ ਮੈਂ ਦਿਖਾ ਦਿਆਂ ਇੱਧਰੋਂ ਫੁੱਲ ਫਲੇਮ ਹੈ, ਗੈਸ ਦੀ ਫੁੱਲ ਫਲੇਮ ਹੈ, ਲੋ ਨਹੀਂ, ਮੀਡੀਅਮ ਨਹੀਂ, ਫੁੱਲ ਫਲੇਮ ਤੇ ਇਹਨੇ ਪੂਰਾ ਕਲਕ ਜਾਣਾ ਹੈ। ਇਹਦਾ ਰੰਗ ਪੀਲਾ ਹੁੰਦਾ ਸਰ੍ਹੋਂ ਦੇ ਤੇਲ ਦਾ, ਤੇ ਇਹਨੇ ਜਿਹੜਾ ਉਹ ਵਾਈਟਨੈਸ ਦੇ ਵਿੱਚ ਥੋੜ੍ਹਾ ਗ੍ਰੀਨ ਜੇ ਥੋੜ੍ਹਾ ਹਰੇ ਜਿਹੇ ਦੇ ਵਿੱਚ ਤਬਦੀਲ ਹੋ ਜਾਣਾ ਹੁੰਦਾ ਜਦੋਂ ਪੂਰਾ ਇਹ ਕਲਕ ਗਿਆ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਬਿਲਕੁਲ ਸਿੰਪਲ ਜਿਹੜਾ ਉਹ ਤੜਕੇ ਦਾ ਸਮਾਨ ਚੀਰਿਆ ਹੋਇਆ ਜੀ, ਪਿਆਜ਼ ਹੈ, ਹਰੀਆਂ ਮਿਰਚ ਹੈ, ਟਮਾਟਰ ਹੈ, ਅਦਰਕ ਹੈ ਤੇ ਲਸਣ ਜਿਹੜਾ ਮੈਂ ਦੱਸਿਆ ਕਿ ਇਹਦੇ ਵਿੱਚ ਪਾਇਆ ਜਾ ਚੁੱਕਿਆ। ਹੁਣ ਇਹ ਤੜਕਾ ਇਹਨੂੰ ਲਾਉਣਾ ਕਿਹੜੇ ਤਰੀਕੇ ਨਾਲ ਹੈ ਤੇ ਕਿੰਨਾ ਟਾਈਮ ਕਿਹੜੇ ਕਿਹੜੀ ਚੀਜ਼ ਨੂੰ ਦੇਣਾ ਹੈਗਾ, ਆਪਾਂ ਤੇਲ ਨੂੰ ਕਿੰਨਾ ਟਾਈਮ ਦੇਣਾ ਹੈ, ਇਹ ਤਕਰੀਬਨ ਪੰਜ ਤੋਂ ਸੱਤ ਮਿੰਟ ਲਊਗਾ ਤੇਲ ਕਲਕਣ ਵਾਸਤੇ। ਕੜਛੀ ਕੁ ਤੇਲ ਦੀ ਹੈ ਤੇ ਇੰਨਾ ਸਾਰਾ ਸਾਗ ਹੈ, ਪਤੀਲੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਤੇ ਇਹ ਜਿਹੜਾ ਸਵਾਦ ਅਨੁਸਾਰ ਤੁਸੀਂ ਤੜਕਾ ਕਈ ਥੋੜ੍ਹਾ ਖਾਂਦੇ, ਕੋਈ ਬਾਹਲਾ ਖਾਂਦੇ ਆ। ਇਹ ਦੇਖੋ ਇਹ ਕੁਆਂਟਿਟੀ ਦੇ ਵਿੱਚ ਜਿਵੇਂ ਮੰਨ ਲਓ ਕਿ ਦੋ ਟਮਾਟਰ ਚੀਰੇ ਗਏ ਹੈ, ਤਿੰਨ ਚਾਰ ਗੰਢੇ ਮੀਡੀਅਮ ਚੀਰੇ ਗਏ ਹੈ ਤੇ ਇੱਕ ਗੰਢੀ ਜਿਹੜੀ ਹੈ ਮੀਡੀਅਮ ਜੀ ਆਪਾਂ ਜਿਹਨੂੰ ਕਹਿ ਦਿੰਦੇ ਆ ਕਿ ਮੰਨ ਲਓ ਪੰਜਾਹ ਕੁ ਗ੍ਰਾਮ, ਉਹ ਅਦਰਕ ਕੱਟਿਆ ਗਿਆ ਤੇ ਲਸਣ ਦੀਆਂ ਜਿਹੜੀਆਂ ਸੀਗੀਆਂ ਉਹ ਇੱਕ ਗੰਢੀ ਜਿਹੜੀ ਹੈ ਛਿੱਲ ਕੇ ਪੂਰੀ ਉਹ ਇਹਦੇ ਵਿੱਚ ਪਾ ਦਿੱਤੀ ਗਈ ਹੈ ਤੇ ਉਹ ਮਿਕਸ ਹੋ ਗਈ ਹੈ ਜਦੋਂ ਘੋਟਿਆ ਇਹਨੂੰ। ਹੁਣ ਪਹਿਲਾਂ ਅਦਰਕ ਪਾ ਲਾਂਗੇ ਜੀ ਇਹ 'ਚ ਆਪਾਂ, ਕਿਉਂਕਿ ਅਦਰਕ ਜਿਹੜਾ ਹੈ ਥੋੜ੍ਹਾ ਜਿਹਾ ਹਾਰਡ ਹੁੰਦਾ ਤੇ ਹਲਕਾ ਜਿਹਾ ਤੁਸੀਂ ਨਮਕ ਵੀ ਪਾ ਸਕਦੇ ਹੋ, ਹਲਕਾ ਜਿਹਾ ਨਮਕ, ਕਿਉਂਕਿ ਜੇ ਨਮਕ ਨਾਲ ਪਾਇਆ ਹੋਵੇ ਤੇ ਨਮਕ ਦੇ ਨਾਲ ਪਿਆਜ਼ ਤੇ ਅਦਰਕ ਜਿਹੜਾ ਉਹ ਜਲਦੀ ਢਲ ਜਾਂਦਾ, ਮਤਲਬ ਕਿ ਸੌਫਟ ਜਲਦੀ ਹੋ ਜਾਂਦਾ, ਉਹ ਕਰੜਾ ਨਹੀਂ ਰਹਿੰਦਾ, ਉਹ ਹਾਰਡ ਨਹੀਂ ਰਹਿੰਦਾ। ਮਤਲਬ ਅੱਧੇ ਮਿੰਟ ਦੇ ਬਾਅਦ ਹੀ ਜਿਹੜਾ ਹੈਗਾ ਤਕਰੀਬਨ ਇੱਕ ਮਿੰਟ ਤੋਂ ਪਹਿਲਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਤੇਲ ਦੇ ਵਿੱਚ ਕਲਕੇ ਹੋਏ ਤੇਲ ਦੇ ਵਿੱਚ ਆਪਾਂ ਅਦਰਕ ਪਾ ਲਿਆ ਕੱਟਿਆ ਹੋਇਆ। ਉਸ ਤੋਂ ਬਾਅਦ ਜਿਹੜੇ ਤਿੰਨ ਚਾਰ ਮੀਡੀਅਮ ਪਿਆਜ਼ ਕੱਟੇ ਹੋਏ ਸੀ ਉਹ ਆਪਾਂ ਪਾ ਲਏ ਆ। ਇਹਨੂੰ ਹਿਲਾਉਂਦੇ ਰਹਿਣਾ ਹੈ। ਫਲੇਮ ਬੇਸ਼ੱਕ ਫੁੱਲ ਹੀ ਰੱਖੋ, ਕੋਈ ਉਹ ਐਡੀ ਟੈਨਸ਼ਨ ਵਾਲੀ ਗੱਲ ਨਹੀਂ। ਕਈ ਵਾਰੀ ਕਹਿੰਦੇ ਕਿ ਮੀਡੀਅਮ ਫਲੇਮ ਰੱਖ ਲਓ, ਕਿਉਂਕਿ ਪਿਆਜ਼ ਨੂੰ ਤੇ ਅਦਰਕ ਨੂੰ ਭੁੰਨਣ ਵਾਸਤੇ ਇਹਦੇ ਵਾਸਤੇ ਫੁੱਲ ਫਲੇਮ ਵੀ ਜਿਹੜਾ ਉਹ ਉਹ ਠੀਕ ਰਹਿੰਦਾ। ਤੇ ਹੁਣ ਆਪਾਂ ਤਕਰੀਬਨ ਦੋ ਕੁ ਮਿੰਟ ਇਹਨੂੰ ਹਿਲਾਉਣ ਤੋਂ ਬਾਅਦ ਜਿਹੜਾ ਸੀ ਪਿਆਜ਼ ਤੇ ਅਦਰਕ ਜਿਹੜਾ ਕੱਟਿਆ ਹੋਇਆ ਸੀ ਆਪਣਾ, ਹੁਣ ਇਹਦੇ ਵਿੱਚ ਆਪਾਂ ਟਮਾਟਰ ਵੀ ਪਾ ਲਿਆ। ਹਿਲਾਉਂਦੇ ਰਹਿਣਾ ਬਿਲਕੁਲ ਕਿ ਥੱਲੇ ਨਾ ਲੱਗੇ। ਇਹਦੇ ਵਿੱਚ ਕੋਈ ਚੀਜ਼ ਨਹੀਂ ਪਾਈ, ਜੇ ਤੁਸੀਂ ਪਾਉਣਾ ਚਾਹੋ ਤਾਂ ਚੁਟਕੀ ਕੁ ਨਮਕ ਪਾ ਸਕਦੇ ਹੋ। ਨਮਕ ਦੇ ਨਾਲ ਪਿਆਜ਼, ਅਦਰਕ, ਟਮਾਟਰ ਜੋ ਵੀ ਤੁਹਾਡਾ ਤੜਕੇ ਦਾ ਸਮਾਨ ਹੈ ਉਹ ਥੋੜ੍ਹਾ ਜਲਦੀ ਸੌਫਟ ਹੋ ਜਾਂਦਾ, ਥੋੜ੍ਹਾ ਜਲਦੀ ਜਿਹੜਾ ਕਹਿੰਦੇ ਕੋਈ ਤੜਕਾ ਭੁੰਨਿਆ ਜਾਂਦਾ। ਇਹਨੂੰ ਆਪਾਂ ਹਲੇ ਭੁੰਨਾਂਗੇ ਜੀ ਪੰਜ ਸੱਤ ਮਿੰਟ।
ਨਾਲ ਨਾਲ ਬਰਾਬਰ ਜਿਹੜਾ ਹੈਗਾ ਇਹਨੂੰ ਹਿਲਾਉਂਦੇ ਰਹਿਣਾ ਕੜਛੀ ਦੇ ਨਾਲ। ਜਿਵੇਂ ਆਪਾਂ ਖੋਆ ਬਣਾਉਣੇ ਆ ਨਾ ਦੁੱਧ ਦਾ, ਤੇ ਉਹਦਾ ਇਹ ਰੂਲ ਹੈ ਕਿ ਹਿਲਾਉਂਦੇ ਰਹੋ, ਦੁੱਧ ਥੱਲੇ ਨਾ ਲੱਗੇ। ਇਹ ਤੜਕਾ ਵੀ ਜੇ ਆਪਾਂ ਜਿੰਨਾ ਆਪਾਂ ਹਿਲਾਉਂਦੇ ਰਵਾਂਗੇ, ਉਨੀ ਸਵੀਟਨੈਸ ਆਉਂਦੀ ਜਾਣੀ ਇਹਦੇ ਵਿੱਚ, ਉਨੀ ਮਿਠਾਸ ਆਉਂਦੀ ਜਾਣੀ ਹੈ। ਤੜਕੇ ਦੇ ਵਿੱਚ ਸਵਾਦ ਉਹਨਾਂ ਉਹਨਾਂ ਸਵੀਟਨੈਸ ਆਉਂਦੀ ਜਾਊਗੀ ਤੇ ਉਨਾ ਹੀ ਤੁਹਾਡਾ ਜਿਹੜਾ ਸਾਗ ਹੈ, ਤੜਕਾ ਜਦੋਂ ਤੁਸੀਂ ਲੱਗ ਗਿਆ ਇਹਨੂੰ, ਤੇ ਉਨਾ ਹੀ ਸਾਗ ਤੁਹਾਡਾ ਟੇਸਟੀ ਬਣਨਾ। ਇਹ ਤੁਸੀਂ ਦੇਖੋ ਧਿਆਨ ਨਾਲ ਕਿ ਹੌਲੀ ਹੌਲੀ ਜਿਹੜਾ ਇੱਕ ਵਾਰੀ ਇਹਨਾਂ ਨੇ ਪੂਰਾ ਤੇਲ ਜਿਹੜਾ ਉਹ ਸੋਖ ਲਿਆ ਸੀ ਆਪਣੇ ਵਿੱਚ, ਉਸ ਤੋਂ ਬਾਅਦ ਤੇਲ ਨੂੰ ਫਿਰ ਜਿਹੜਾ ਉਹ ਛੱਡਣਾ ਸ਼ੁਰੂ ਕਰਦੇ ਨੇ। ਤੜਕੇ ਦਾ ਜਿੰਨਾ ਸਮਾਨ ਆਪਣਾ ਅਦਰਕ, ਪਿਆਜ਼, ਟਮਾਟਰ, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ, ਇਹਨੇ ਇਹਨੂੰ ਛੱਡਣਾ ਸ਼ੁਰੂ ਕਰ ਦੇਣਾ। ਜਿਵੇਂ ਜਿਵੇਂ ਇਹ ਸਾਰਾ ਤੜਕੇ ਦਾ ਸਮਾਨ ਜਿਹੜਾ ਉਹ ਢਲਦਾ ਜਾਊਗਾ, ਜਿਵੇਂ ਸੌਫਟ ਹੁੰਦਾ ਜਾਊਗਾ, ਜਿਵੇਂ ਜਿਵੇਂ ਇਹਨੇ ਨਰਮ ਹੁੰਦਾ ਜਾਣਾ। ਤਕਰੀਬਨ ਤਿੰਨ ਤੋਂ ਚਾਰ ਮਿੰਟ ਹੋ ਗਏ ਇਹ ਤੜਕੇ ਨੂੰ ਆਪਾਂ ਭੁੰਨ ਰਹੇ ਹਾਂ ਤੇ ਪਿਆਜ਼ ਜਿਹੜੇ ਦੇਖੋ ਉਹ ਗੋਲਡਨ ਬਰਾਊਨ ਹੋਣੇ ਸ਼ੁਰੂ ਹੋ ਗਏ। ਇਹਨਾਂ ਨੂੰ ਜ਼ਿਆਦਾ ਸਾੜਨਾ ਨਹੀਂ ਹੁੰਦਾ, ਥੋੜ੍ਹੀ ਵਾਈਟਨੈਸ ਹੈ ਸਾਈਡਾਂ ਤੇ, ਪਰ ਇਹ ਗੋਲਡਨ ਬਰਾਊਨ ਜਿਹੜੇ ਹੋਣੇ ਸ਼ੁਰੂ ਹੋ ਗਏ ਹੈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਬਿਲਕੁਲ ਜਿਹੜਾ ਉਹ ਦੇਸੀ ਸਟਾਈਲ, ਆਪਾਂ ਬਿਲਕੁਲ ਜਿਹੜਾ ਪੇਂਡੂ ਸਟਾਈਲ ਜਿਹੜਾ ਇਹ ਸਾਗ ਬਣਾਉਣਾ ਆਪਾਂ, ਇਹਦੇ ਵਿੱਚ ਕੋਈ ਆਪਾਂ ਢਾਬਾ ਸਟਾਈਲ ਨਹੀਂ ਕਹਿੰਦੇ, ਸਿਰਫ ਨਮਕ ਤੇ ਸਵਾਦ ਅਨੁਸਾਰ ਲਾਲ ਮਿਰਚ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਸਾਗ ਜਦੋਂ ਆਪਾਂ ਬਣਾਇਆ ਇਹਨੂੰ ਹਰੀ ਮਿਰਚ ਪਾ ਕੇ ਬਣਾਇਆ, ਇਹਦੇ ਵਿੱਚ ਜਿਹੜੀਆਂ ਉਹ ਪੰਜ ਸੱਤ ਹਰੀਆਂ ਮਿਰਚਾਂ ਪਾ ਲਈਆਂ ਸੀ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਹੁਣ ਇਹ ਦੇਖੋ ਆਪਣਾ ਤੜਕਾ ਜਿਹੜਾ ਬਿਲਕੁਲ ਭੁੰਨਿਆ ਜਾ ਚੁੱਕਿਆ, ਪਿਆਜ਼ ਜਿਹੜੇ ਲਗਭਗ ਉਹ ਗੋਲਡਨ ਬਰਾਊਨ ਹੋ ਗਏ ਹੈ ਤੇ ਇਹਨੂੰ ਹਿਲਾਉਂਦੇ ਰਹਿਣਾ ਨਾਲ ਨਾਲ। ਜੇ ਤੁਹਾਨੂੰ ਲੱਗੇ ਕਿ ਕੋਈ ਥੋੜ੍ਹਾ ਜਿਹਾ ਇਹ ਸੜਨ ਲੱਗੇ ਜਾਂ ਥੱਲੇ ਲੱਗਣ ਲੱਗੇ ਕੜਾਹੀ ਦੇ ਨਾਲ, ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਛਿੱਟਾ ਪਾਣੀ ਦਾ ਵੀ ਲਾਇਆ ਜਾ ਸਕਦਾ, ਤੇ ਨਹੀਂ ਤਾਂ ਹਲਕਾ ਜਿਹਾ, ਕਿਉਂਕਿ ਜੇ ਹਲਦੀ ਵਗੈਰਾ ਹੋਵੇ ਤਾਂ ਉਹਨੂੰ ਭੁੰਨਣ ਦੀ ਲੋੜ ਪੈਂਦੀ ਹੈ। ਮਿਰਚ ਜਿਹੜੀ ਹੈ, ਨਮਕ ਜਿਹੜਾ ਹੈ ਉਹ ਆਪਣਾ ਸਵਾਦ ਅਨੁਸਾਰ ਪਾ ਕੇ ਤੇ ਆਪਾਂ ਸਾਗ ਇਹਦੇ ਵਿੱਚ ਜਿਹੜਾ ਉਹ ਪਾ ਕੇ ਇਹਨੂੰ ਮਿਕਸ ਕਰਕੇ ਹਿਲਾਉਂਦੇ ਰਵਾਂਗੇ। ਤੁਸੀਂ ਦੇਖੋ ਤੁਹਾਨੂੰ ਤੜਕਾ ਲਾਉਣ ਤੋਂ ਬਿਨਾਂ ਹੀ ਸਾਗ ਜਿਹੜਾ ਨਾ ਉਹ ਤੁਹਾਨੂੰ ਦੇਖ ਕੇ ਪਤਾ ਲੱਗੂਗਾ ਕਿ ਸਵਾਦ ਅਨੁਸਾਰ ਜਿਹੜਾ ਨਾ ਤੁਸੀਂ ਦੇਖੋ ਕਿ ਟੇਸਟ ਜਿਹੜਾ ਤੁਹਾਨੂੰ ਉਹ ਟੇਸਟ ਇਸ ਤਰ੍ਹਾਂ ਹੀ ਤੁਹਾਨੂੰ ਦੇਖ ਕੇ ਆਉਣਾ ਸ਼ੁਰੂ ਹੋ ਜਾਊ, ਹਾਲਾਂਕਿ ਹਜੇ ਤੜਕਾ ਇਹਦੇ ਵਿੱਚ ਮਿਕਸ ਨਹੀਂ ਹੋਇਆ। ਹੁਣ ਕਈ ਤਾਂ ਇਹੋ ਜਿਹੇ ਭੈਣ ਭਰਾ ਹੋਣਗੇ ਜਿਨ੍ਹਾਂ ਦੇ ਇਸ ਤਰ੍ਹਾਂ ਦੇਖ ਕੇ, ਕਿਉਂਕਿ ਦੇਖੋ ਜਿਹੜਾ ਤੜਕਾ ਸੀ ਨਾ ਉਹਨੇ ਪੂਰਾ ਜਿਹੜਾ ਤੇਲ ਹੈ ਉਹ ਤੇਲ ਨੂੰ ਆਪਣੇ ਵਿੱਚੋਂ ਜਿਹੜਾ ਉਹ ਛੱਡਤਾ ਹੈ, ਬਾਹਰ ਕੱਢਤਾ ਉਹਨੂੰ। ਤੇ ਮੈਂ ਕਹਿਣ ਲੱਗਿਆ ਸੀ ਕਈ ਭੈਣ ਭਰਾ ਤਾਂ ਦੋਸਤ ਇਹੋ ਜਿਹੇ ਹੋਣਗੇ ਦੇਖਣ ਵਾਲੇ ਕਿ ਦੇਖਦਿਆਂ ਹੀ ਮੂੰਹ ਦੇ ਵਿੱਚ ਸਾਗ ਹੈ ਹੀ, ਨਿਆਮਤ ਹੀ ਇਹੋ ਜਿਹੀ ਹੈ ਸਾਡੀ ਪਿੰਡਾਂ ਵਾਲਿਆਂ ਦੀ ਕਿ ਦੇਖ ਕੇ ਮੂੰਹ 'ਚ ਪਾਣੀ ਆ ਜਾਂਦਾ। ਕਹਿੰਦੇ ਦੇਖੋ ਇਹ 'ਤੇ ਰੰਗ ਬੜਾ ਸੋਹਣਾ ਆਊਗਾ, ਕਿਉਂਕਿ ਉਹਨੂੰ ਘੋਟਿਆ ਬਹੁਤ ਹੈ, ਵੀਹ ਮਿੰਟ ਤੋਂ ਜ਼ਿਆਦਾ ਜਿਹੜਾ ਉਹਨੂੰ ਇਹਨੂੰ ਘੋਟਿਆ ਗਿਆ ਆਟੇ ਦੇ ਨਾਲ, ਜਿਹੜਾ ਆਲਣ ਜਿਹਨੂੰ ਕਹਿ ਦਿੰਦੇ ਆ, ਦੇਸੀ ਤਰੀਕੇ ਨਾਲ ਘੋਟਿਆ ਗਿਆ, ਮੱਧਣੀ ਦੇ ਨਾਲ, ਲੱਕੜ ਦੀ ਨਾਲ। ਕੋਈ ਮਿਕਸੀ ਦੇ ਵਿੱਚ ਨਹੀਂ ਪਾਇਆ, ਕੋਈ ਗ੍ਰਾਈਂਡ ਨਹੀਂ ਕੀਤਾ ਤੇ ਬਿਲਕੁਲ ਦੇਸੀ ਤਰੀਕੇ ਨਾਲ ਸਟਾਈਲ ਨਾਲ ਬਣਾਇਆ। ਬਹੁਤ ਸਾਰੇ ਦੋਸਤ ਨਾ ਸਾਡੇ ਕੋਲ ਆ ਕੇ ਕਹਿੰਦੇ ਹੁੰਦੇ ਕਿ ਯਾਰ ਤੁਸੀਂ ਸਾਗ ਕਿਵੇਂ ਬਣਾਉਂਦੇ ਹੋ? ਤੇ ਫਿਰ ਅੱਜ ਮੈਂ ਸੋਚਿਆ ਕਿ ਕਿਉਂ ਨਾ ਇਹਨੂੰ ਪਬਲਿਕ ਪੱਧਰ ਤੇ ਦੱਸ ਦਿੱਤਾ ਜਾਵੇ, ਕਿਉਂਕਿ ਹਰ ਇੱਕ ਦਾ ਦਿਲ ਕਰਦਾ ਹੁੰਦਾ ਕਿ ਸਾਗ ਸਰ੍ਹੋਂ ਦਾ ਬਣਿਆ ਹੋਵੇ, ਪਰ ਬਣਿਆ ਇਸ ਤਰੀਕੇ ਨਾਲ ਹੋਵੇ ਕਿ ਖਾਣ ਦਾ ਜਿਹੜਾ ਸਵਾਦ ਉਹ ਆਵੇ। ਤਾਂ ਜਿਵੇਂ ਜਿਵੇਂ ਇਹਨੇ ਪੁਰਾਣਾ ਹੁੰਦਾ ਜਾਣਾ, ਇਹਦੇ ਵਿੱਚ ਮਿਠਾਸ ਹੁੰਦੀ ਜਾਣੀ ਹੈ। ਮਿਠਾਸ ਇਹਦੇ ਵਿੱਚ ਹੁਣ ਵੀ ਆ, ਤੁਸੀਂ ਕਦੇ ਖਾ ਕੇ ਦੇਖੋਗੇ ਨਾ, ਜਿਸ ਤਰ੍ਹਾਂ ਹੁਣ ਬਣਾਇਆ ਇਸ ਤਰ੍ਹਾਂ ਦਾ ਸਾਗ ਤੁਸੀਂ ਨਾਲ ਨਾਲ ਜਿਹੜਾ ਵੀਡੀਓ ਚਲਾ ਕੇ ਬਣਾਓਗੇ ਤਾਂ ਇਹਦੇ ਵਿੱਚ ਸਵੀਟਨੈਸ ਜਿਹੜੀ ਹੈ ਉਹ ਆਟੋਮੈਟਿਕਲੀ ਆਪਣੇ ਆਪ ਆ ਜਾਣੀ ਹੈ। ਲਓ ਦੋਸਤੋ, ਦੇਸੂ ਦੇਸੀ ਦੇਸੀ ਪੇਂਡੂ ਸਟਾਈਲ, ਦੇਸੀ ਪੇਂਡੂ ਸਟਾਈਲ ਜਿਹੜਾ ਸਾਗ ਹੈ ਉਹ ਬਿਲਕੁਲ ਬਣ ਕੇ ਤਿਆਰ ਹੈ। ਕੜਾਈ ਭਰ ਗਈ ਹੈ ਪੂਰੀ ਫੁੱਲ, ਤੁਸੀਂ ਦੇਖੋ ਤੇ ਰੰਗ ਇਹਦੇ ਤੇ ਇੰਨਾ ਸੋਹਣਾ ਆਇਆ ਕਿ ਤੁਹਾਨੂੰ ਪਤਾ ਲੱਗ ਰਿਹਾ ਹੋਊ ਕਿ ਦੇਖਣ ਦੇ ਵਿੱਚ ਹੀ ਅਹਿਸਾਸ ਹੋ ਰਿਹਾ ਹੋਊ ਕਿ ਇਹ ਸਾਗ ਕਿੰਨਾ ਸਵਾਦ ਹੋ ਸਕਦਾ। ਤੇ ਜਦੋਂ ਕਦੇ ਵੀ ਕੋਈ ਦੋਸਤ ਜਿੱਥੋਂ ਮਰਜ਼ੀ ਦੂਰ ਨੇੜੇ ਤੋਂ ਆਵੇ ਨਾ, ਤਾਂ ਖਾ ਕੇ ਕਹਿੰਦਾ ਹੁੰਦਾ ਕਿ ਯਾਰ ਬਣਾਉਂਦੇ ਕਿਵੇਂ ਹੋ ਤੁਸੀਂ, ਤੁਹਾਡਾ ਤਰੀਕਾ ਕੀ ਹੈ ਬਣਾਉਣ ਦਾ? ਇਹ ਤਰੀਕਾ ਹੈ ਜੀ, ਇਹਨੂੰ ਆਪਾਂ ਲੱਕੜਾਂ ਦੀ ਅੱਗ ਤੇ ਬਣਾਇਆ, ਇਸ ਪਤੀਲੇ ਦੇ ਵਿੱਚ ਬਣਾਇਆ। ਇਸ ਪਤੀਲੇ ਦੇ ਵਿੱਚ ਬਣਾ ਕੇ ਜਿਹੜਾ ਸੀਗਾ ਆਪਾਂ ਇਹਦੇ ਵਿੱਚ ਪਾਉਣ ਮੌਕੇ, ਸ਼ੁਰੂ ਕਰਨ ਮੌਕੇ ਜਿਹੜਾ ਸੀ ਮਸ਼ੀਨ ਦੇ ਨਾਲ ਚੀਰਿਆ, ਬਿਲਕੁਲ ਥੋੜ੍ਹਾ ਥੋੜ੍ਹਾ ਜਿਹੜਾ ਸੀ ਉਹ ਰੁੱਗ ਜਿਹਨੂੰ ਕਹਿੰਦੇ ਲਾਉਣਾ ਪੰਜਾਬੀ 'ਚ, ਤੇ ਪਾਣੀ ਨਹੀਂ ਇਹਦਾ ਨਿਕਲਣ ਦਿੱਤਾ ਕਿ ਪਾਣੀ ਨਾ ਨਿਕਲੇ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਸੀਗਾ ਹਰੀਆਂ ਮਿਰਚਾਂ ਤੇ ਥੋੜ੍ਹੀ ਜਿਹੀ ਹਲਦੀ ਪਾ ਕੇ ਤੇ ਨਮਕ ਪਾ ਕੇ, ਹਲਕਾ ਜਿਹਾ ਨਮਕ ਪਾ ਕੇ ਇਹਨੂੰ ਜਿਹੜਾ ਸੀ ਆਪਾਂ ਰਿੰਨ ਲਿਆ ਸੀਗਾ ਦੋ ਢਾਈ ਘੰਟੇ, ਢਾਈ ਘੰਟਿਆਂ ਤੋਂ ਬਾਅਦ। ਉਸ ਤੋਂ ਬਾਅਦ ਇਹਨੂੰ ਵੀਹ ਪੱਚੀ ਮਿੰਟ ਘੋਟਿਆ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਤੜਕਾ ਤੁਸੀਂ ਦੇਖਿਆ ਉਹ ਤੁਹਾਨੂੰ ਲਾ ਕੇ ਦਿਖਾਇਆ। ਤੇ ਇਸ ਤੋਂ ਬਾਅਦ ਤੁਹਾਡਾ ਆਪਣਾ ਟੇਸਟ ਹੈ ਕਿ ਤੁਸੀਂ ਇਹਦੇ ਵਿੱਚ ਮੱਖਣ ਪਾਉਣਾ ਹੈ, ਤੁਸੀਂ ਇਹਦੇ ਵਿੱਚ ਦੇਸੀ ਘਿਓ ਪਾਉਣਾ, ਤੁਸੀਂ ਕੀ ਪਾ ਕੇ ਖਾਣਾ। ਸਰ੍ਹੋਂ ਦੇ ਤੇਲ ਦੇ ਵਿੱਚ ਤੜਕਾ ਲਾਓਗੇ ਨਾ ਤੁਸੀਂ, ਜਿਹੜਾ ਕੋਹਲੂ ਤੋਂ ਲਿਆਂਦਾ ਹੋਇਆ ਤੇਲ ਹੈ ਬਿਲਕੁਲ ਓਰੀਜਨਲ, ਉਹਦੇ ਵਿੱਚ ਤੜਕਾ ਲਾਓਗੇ ਤੇ ਰਿਫਾਈਨਡ ਦੇ ਮੁਕਾਬਲੇ ਤੁਹਾਨੂੰ ਹਜ਼ਾਰ ਗੁਣੇ ਜ਼ਿਆਦਾ ਸਵਾਦ ਇਹ ਲੱਗੂਗਾ। ਤੇ ਬਹੁਤ ਸਾਰੇ ਲੋਕ ਦੇਸੀ ਘਿਓ 'ਚ ਵੀ ਤੜਕਾ ਲਾ ਲੈਂਦੇ ਆ, ਉਹ ਆਪਣੀ ਆਪਣੀ ਖੁਸ਼ੀ ਹੈ, ਆਪਣਾ ਆਪਣਾ ਸਵਾਦ ਹੈ। ਸੋ ਪੇਂਡੂ ਸਟਾਈਲ ਜਿਹੜਾ ਸਾਗ ਹੈ ਉਹ ਬਣ ਕੇ ਤਿਆਰ ਹੈ ਜੀ। ਜੇ ਕੋਈ ਹੋਰ ਸੁਝਾਅ ਹੋਵੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਸਾਡਾ Rutba TV ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪੋਸਟ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਹਦਾ ਆਨੰਦ ਵੱਧ ਤੋਂ ਵੱਧ ਸਾਡੇ ਦੋਸਤ ਜਿਹੜੇ ਉਹ ਲੈ ਸਕਣ। ਧੰਨਵਾਦ ਜੀ।